ਦੋਸਤੋ, ਕੁਝ ਜ਼ਿਆਦਾ ਬੋਲਣ ਨੂੰ ਰਹਿ ਨਹੀਂ ਗਿਆ। ਵੈਸੇ ਤਾਂ ਸਾਰਾ ਕੁਝ ਹੀ ਸਵਾਲਾਂ 'ਚ ਜਾਂ ਲੋਕਾਂ ਨੇ ਆਪ ਬੋਲ ਕੇ ਦੱਸਤਾ, ਕਿਉਂਕਿ ਲੋਕਾਂ 'ਚ ਹੀ ਕਹਿੰਦੇ ਪਰਮਾਤਮਾ ਵਸਦਾ ਹੈ। ਤੇ ਤੁਸੀਂ ਮੈਂ ਅਸੀਂ ਕੋਈ ਐ ਸਿਲੈਕਟ ਨਹੀਂ ਕੀਤੇ ਸੀ ਕਿ ਇਹਨੂੰ ਬੁਲਵਾਉਣਾ, ਇਹਨੂੰ ਬੁਲਵਾਉਣਾ ਜਾਂ ਉਹਨੂੰ ਕੋਈ ਰੱਟਾ ਲਵਾ ਦਿਓ 2 ਦਿਨ ਪਹਿਲਾਂ ਵੀ ਐਂ ਬੋਲਦੀਂ, ਐਂ ਬੋਲਦੀਂ। ਅਸੀਂ ਤਾਂ ਮਾਈਕ ਤੁਹਾਨੂੰ ਦੇਤਾ ਤੇ ਜੋ ਬੋਲਣਾ ਬੋਲ ਲਓ। ਸੋ ਬੜਾ ਅੱਛਾ ਸਾਰਿਆਂ ਨੇ ਸੁਝਾਅ ਵੀ ਦਿੱਤੇ ਨੇ, ਨਾਲ ਦੱਸਿਆ ਵੀ ਇਲਾਕੇ ਦਾ ਹਾਲ। ਮੈਂ ਇਸ ਇਲਾਕੇ ਨੂੰ ਸਾਰੇ ਨੂੰ ਜਾਣਦਾ। ਇਹ ਮਨਸੂਰਾਂ, ਜੋਧਾਂ, ਕਿਲ੍ਹਾ ਰਾਏਪੁਰ, ਆਸੀ, ਇਹ ਗੁੱਜਰਵਾਲ, ਇਹ ਸਾਰੇ ਪਿੰਡ ਜਿਹੜੇ ਨੇ, ਇਹ ਸਹਿਜੜਾ, ਹਾਂਜੀ, ਸਾਰੇ ਪਿੰਡ ਜਿਹੜੇ ਨੇ ਇਹ ਪੜ੍ਹੇ ਲਿਖੇ, ਬਿਲਕੁਲ ਸਹੀ ਕਿਹਾ ਸਰਪੰਚ ਸਾਹਿਬ ਨੇ, ਪੜ੍ਹੇ ਲਿਖੇ ਅਫਸਰਾਂ ਦੇ ਪਿੰਡ ਨੇ। ਬੜੇ ਵੱਡੇ ਵੱਡੇ ਟੂਰਨਾਮੈਂਟ ਇੱਥੇ ਹੁੰਦੇ ਨੇ। ਕਿਲ੍ਹਾ ਰਾਏਪੁਰ ਨੂੰ ਤਾਂ ਮਿੰਨੀ ਓਲੰਪਿਕਸ ਕਿਹਾ ਜਾਂਦਾ ਹੈ। ਸੋ ਅੱਜ ਇੱਥੇ ਆ ਕੇ ਇਸ ਗੱਲ ਕਰਕੇ ਖੁਸ਼ੀ ਹੋਈ ਕਿ ਯੁੱਧ ਨਸ਼ਿਆਂ ਵਿਰੁੱਧ ਜਦੋਂ ਚਲਾਇਆ ਸੀਗਾ, ਪਤਾ ਹੀ ਨਹੀਂ ਸਾਨੂੰ ਕਿੱਥੋਂ ਸ਼ੁਰੂ ਕਰੀਏ। ਪਰ ਰਾਤ ਨੂੰ ਮੈਂ ਟੀਵੀ ਦੇਖ ਰਿਹਾ ਸੀ, ਉਹ 'ਚ ਤੁਹਾਡੇ ਸਰਪੰਚ ਸਾਹਿਬ ਇੱਕ ਲੇਡੀ ਨਾਲ ਬਹਿਸ ਕਰ ਰਹੇ ਸੀ ਵੀ ਤੂੰ ਸਾਡੇ ਪਿੰਡ ਨਸ਼ਾ ਨਾ ਵੇਚ, ਤੂੰ ਸਾਡੇ ਪਿੰਡ ਹੀ ਰਹਿਣੀ ਹੈ। ਉਹ ਕਹਿੰਦੀ, ਮੈਂ ਤਾਂ ਵੇਚੂੰਗੀ, ਅਸੀਂ ਕਿਹੜਾ ਅੱਜ ਦੇ ਵੇਚਦੇ ਆਂ, ਬਹੁਤ ਚਿਰ ਦੇ ਵੇਚਦੇ ਆਂ। ਤੇ ਮੈਂ ਕਿਹਾ ਯਾਰ, ਇਦਾਂ ਦੀ ਹਿੰਮਤ, ਸਰਪੰਚ ਦੀ ਵੀ ਹਿੰਮਤ ਕਮਾਲ ਹੈ, ਮੂਹਰੋਂ ਬੋਲਣ ਵਾਲੀ ਦੀ ਵੀ ਹਿੰਮਤ ਦੇਖਣ ਵਾਲੀ ਹੈ ਵੀ ਐਂ ਕਿਵੇਂ ਹਟ ਜੂ। ਤਾਂ ਮੈਂ ਐਸਐਸਪੀ ਜਗਰਾਉਂ ਨਾਲ ਗੱਲ ਕੀਤੀ, ਇਹ ਪਿੰਡ ਤੁਹਾਡਾ ਜਗਰਾਉਂ 'ਚ ਪੈਂਦਾ। ਮੈਂ ਕਿਹਾ ਜੀ ਮੈਨੂੰ ਨੰਬਰ ਦਿਓ ਸਰਪੰਚ ਦਾ। ਸਰਪੰਚ ਦਾ ਨੰਬਰ ਮੈਨੂੰ ਮਿਲ ਗਿਆ। ਮੈਂ ਸਰਪੰਚ ਸਾਹਿਬ ਨੂੰ ਕਿਹਾ, ਮੈਂ ਕਿਹਾ ਜੀ ਕੀ ਲੜਾਈ ਹੋ ਗਈ ਸੀ ਅੱਜ? ਉਹ ਕਹਿੰਦੇ ਜੀ ਐਂ ਕਰਕੇ ਆਹ ਗੱਲ ਹੋ ਗਈ ਸੀ। ਮੈਂ ਹੁਣ ਕੀ ਕਹਿੰਦੀ ਆ ਉਹ? ਉਹ ਕਹਿੰਦੀ ਮੈਂ ਤਾਂ ਵੇਚੂੰ। ਮੈਂ ਕਿਹਾ ਮੈਂ ਘੰਟਾ ਖੜ੍ਹ ਜਾ ਬਸ, ਬਸ। ਫਿਰ ਮੈਂ ਐਸਐਸਪੀ ਨੂੰ ਕਿਹਾ ਵੀ 1 ਘੰਟੇ ਦੇ ਵਿੱਚ ਵਿੱਚ ਨਾਲ ਮੀਡੀਆ, ਨਾਲ ਜਿਹੜਾ ਜੇਸੀਬੀ ਵਾਲਾ ਪੀਲਾ ਪੰਜਾ, ਮੈਨੂੰ 1 ਘੰਟੇ ਦੇ ਵਿੱਚ ਵਿੱਚ ਰਿਪੋਰਟ ਦੇਈਂ ਜਾ ਕੇ ਵੀ ਕਿੰਨਾ ਘਟਾਤਾ ਜਾਂ ਚੱਲੀ ਜਾਂਦਾ ਕੰਮ। ਉਦੋਂ ਪਹਿਲਾਂ ਹੀ ਸਰਪੰਚ ਸਾਹਿਬ ਦਾ ਮੈਨੂੰ ਫੋਨ ਆ ਗਿਆ, ਕਹਿੰਦਾ ਜੀ ਕੰਮ ਚੱਲ ਪਿਆ, 11, 11:30 ਵਜੇ ਕਹਿੰਦਾ ਕੰਮ ਨਿਬੜ ਗਿਆ ਤੇ ਉਹ ਜੇਲ੍ਹ ਚਲੇ ਗਏ, ਘਰ ਢਹਿ ਗਿਆ। ਅਗਲੇ ਦਿਨ ਕਹਿੰਦਾ ਅਸੀਂ ਤਾਂ ਜੀ ਗੁਰਦੁਆਰਾ ਸਾਹਿਬ 'ਚ ਅਰਦਾਸ ਕਰਾ ਕੇ ਲੱਡੂ ਵੰਡੇ ਜੀ। ਇੱਥੋਂ ਸ਼ੁਰੂ ਹੋ ਗਿਆ ਜੀ ਕੁਦਰਤੀ, ਉਹ ਕਹਿੰਦੇ ਵੀ ਜਿਵੇਂ ਪ੍ਰਮਾਤਮਾ ਨੇ। ਸੋ ਇਸ ਪਿੰਡ ਨੇ ਪਹਿਲਾ ਟੱਕ ਲਾਇਆ, ਜਿਵੇਂ ਸਰਪੰਚ ਸਾਹਿਬ ਨੇ ਕਿਹਾ। ਉਹ ਤੋਂ ਬਾਅਦ ਫਿਰ ਸਾਨੂੰ ਇਸ ਗੱਲ ਦਾ ਪਤਾ ਲੱਗ ਗਿਆ ਵੀ ਆਹ ਚੀਜ਼ ਜਿਹੜੀ ਹੈ, ਇੱਥੋਂ ਇਹਨਾਂ ਦੀ ਲੱਕ ਟੁੱਟਦਾ ਹੈ ਨਸ਼ੇ ਵਾਲਿਆਂ ਦਾ। ਫਿਰ ਉਸ ਤੋਂ ਬਾਅਦ ਮੈਨੂੰ ਲੱਗਦਾ ਨਹੀਂ ਵੀ ਕੋਈ ਜੇਸੀਬੀ ਵਿਹਲੀ ਹੋਣੀ Punjab 'ਚ। ਅੱਜ ਵੀ ਬਲੈਕ 'ਚ ਹੀ ਚੱਲ ਰਿਹਾ ਕੰਮ ਹੈ ਵੀ ਜੇਸੀਬੀਆਂ ਲੈ ਲਓ, ਮੈਂ ਤੁਹਾਨੂੰ ਹਾਂ ਹਜੇ ਬਹੁਤ ਘਰ ਢਾਉਣੇ ਪਏ ਨੇ, ਕੰਮ ਵਧੀਆ ਇਹ ਹੈ।
ਤੇ ਕਈਆਂ ਤਾਂ ਹਜੇ ਵੱਡੇ ਪਏ ਨੇ, ਜਿਵੇਂ ਭੈਣ ਨੇ ਕਿਹਾ, ਉਹਨਾਂ ਦੇ ਮਕਰਾਣੇ ਵਾਲਾ ਪੱਥਰ ਲਾਇਆ ਹੋਇਆ, ਉਹਦੇ ਵਾਸਤੇ ਜੀਸੀਬੀਆਂ ਵੀ ਸਾਨੂੰ 19 22 ਦੀਆਂ ਚਾਬੀਆਂ ਨਾਲ ਨਟ ਕੱਸਣੇ ਪੈ ਰਹੇ ਨੇ, ਕਿਤੇ ਪੰਜਾ ਹੀ ਨਾ ਟੁੱਟ ਜੇ। ਇੰਨਾ ਮਹਿੰਗਾ ਪੱਥਰ ਲਾਇਆ ਹੋਇਆ ਉਹਨਾਂ ਨੇ, ਲੋਕਾਂ ਦੇ ਸੱਥਰ ਵਿਛਾ ਕੇ ਆਪਦੇ ਘਰੇ ਪੱਥਰ ਲਾਏ ਨੇ, ਸੱਥਰ ਵਿਛਾ ਕੇ। ਸੋ ਇਹ ਚੱਲੂਗਾ, ਇਹ ਜਿੰਨਾ ਚਿਰ ਬੀ ਨਾਸ ਨਹੀਂ ਹੁੰਦਾ ਨਾ, ਓਨਾ ਚਿਰ ਅਸੀਂ ਛੱਡਣਾ ਨਹੀਂ। ਮੈਨੂੰ ਦੁਬਾਰੇ ਬੁਲਾ ਲਿਓ, ਮੈਂ ਦੁਬਾਰੇ ਆਜੂ ਨਾਰੰਗਵਾਲ ਚ। ਜੇ ਕੋਈ ਥੋੜ੍ਹਾ ਜਿਹਾ ਸਿਰ ਚੱਕਦਾ ਹੈ, ਦੇਖੋ ਸੱਪ ਜਿਹੜਾ ਆਪਾਂ ਖੇਤਾਂ ਵਾਲੇ ਆ, ਰੋਜ਼ ਸੱਪਾਂ ਨਾਲ ਵਾਹ ਪੈਂਦਾ, ਪੂਛ ਵਾਲੇ ਪਾਸਿਓਂ ਮਰਦਾ ਹੈ ਜਾਂ ਸਿਰ ਵਾਲੇ ਪਾਸਿਓਂ ਮਰਦਾ? ਪੂਛ ਵਾਲੇ ਪਾਸੇ ਮਾਰੋਗੇ, ਉਹ ਚੱਕ ਕੇ ਫਣ ਖੜ ਜਾਊਗਾ, ਹੋਰ ਭੂਤਰ ਜਾਂਦਾ ਉਹ, ਠੀਕ ਹੈ ਨਾ? ਇੱਕ ਸਿਰ ਤੇ ਮਾਰੀਏ, ਮੁੜ ਕੇ ਬਸ ਥੋੜ੍ਹਾ ਜਿਹਾ ਪੂਛ ਜੀ ਤਾਂ ਹਿਲਾਈ ਜਾਂਦਾ ਰਹਿੰਦਾ, ਉਹਨੂੰ ਕਹਿੰਦੇ ਆਪਾਂ ਵਿਸ਼ ਘੋਲਦਾ, ਵਿਸ਼ ਘੋਲਦਾ, ਉਹ ਐਂ ਜੇ ਕਰੀ ਜਾਂ ਬਾ ਮੁੜ ਕੇ ਬਸ ਉਹ ਤੋਂ ਬਾਅਦ ਟੋਆ ਪੱਟ ਕੇ ਆਪਾਂ ਥੱਲੇ ਦੱਬ ਦਿੰਦੇ ਆ ਭਾਈ, ਵਾਹਿਗੁਰੂ ਜੀ ਕਾ ਵਾਹਿਗੁਰੂ, ਠੀਕ ਹੈ ਨਾ? ਇਹ ਸਿਰ ਵਾਲੇ ਪਾਸਿਓਂ ਇਹਨਾਂ ਦੀ ਸਿਰੀ ਦੱਬਣੀ ਪੈਣੀ ਹੈ ਨਾ ਨਸ਼ਾ ਤਸਕਰਾਂ ਦੀ।